ਖਬਰ ਹੁਸ਼ਿਆਰਪੁਰ ਦੇ ਪਿੰਡ ਕੋਟਲੀ ਖਾਸ ਤੋਂ ਹੈ, ਜਿੱਥੋਂ ਦਾ ਰਹਿਣ ਵਾਲਾ ਇੱਕ ਨੌਜਵਾਨ ਪਿਛਲੇ 10 ਦਿਨਾਂ ਤੋਂ ਲਾਪਤਾ ਹੈ। ਪਰਿਵਾਰਕ ਮੈਂਬਰਾਂ ਵੱਲੋਂ ਆਪਣੇ ਪੁੱਤਰ ਦੀ ਭਾਲ ਕਰਨ ਦੇ ਬਾਵਜੂਦ ਵੀ ਉਸ ਦਾ ਕੋਈ ਅਤਾ ਪਤਾ ਨਹੀਂ ਮਿਲ ਰਿਹਾ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਇਸ ਮਾਮਲੇ ਸੰਬੰਧੀ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲਾਪਤਾ ਹੋਏ ਲੜਕੇ ਦਾ ਨਾਮ ਰਜਿੰਦਰ ਕੁਮਾਰ ਹੈ, ਜਿਸ ਦੀ ਉਮਰ ਕਰੀਬ 31 ਸਾਲ ਹੈ। ਉਨ੍ਹਾਂ ਦੱਸਿਆ ਕਿ ਰਜਿੰਦਰ ਕੁਮਾਰ ਮਿਤੀ 5 ਸਤੰਬਰ ਨੂੰ ਨਜ਼ਦੀਕੀ ਪਿੰਡ ਵਿਖੇ ਛਿੰਝ ਦੇਖਣ ਲਈ ਗਿਆ ਸੀ, ਪਰ ਮੁੜ ਘਰ ਨਹੀਂ ਪਰਤਿਆ। ਪਰਿਵਾਰਕ ਮੈਂਬਰਾਂ ਮੁਤਾਬਕ ਉਨ੍ਹਾਂ ਦੇ ਬੇਟੇ ਦੀ ਕਿਸੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਦੁਸ਼ਮਣੀ ਨਹੀਂ ਹੈ। ਫਿਲਹਾਲ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਉਨ੍ਹਾਂ ਦੇ ਲੜਕੇ ਦੀ ਭਾਲ ਕਰਕੇ ਉਨ੍ਹਾਂ ਦੇ ਹਵਾਲੇ ਕਰਨ ਦੀ ਗੁਹਾਰ ਲਗਾਈ ਹੈ।
ਆਂਟੀ, ਕੀ ਨਾਂ ਤੁਹਾਡਾ?
ਬਲਵਿੰਦਰ ਦੇਵੀ।
ਬੇਟੇ ਦਾ ਕੀ ਨਾਂ ਸੀ?
ਆਪਣੇ ਉਹ ਰਜਿੰਦਰ ਕੁਮਾਰ।
ਤੇ ਕੀ ਕੰਮ ਕੀ ਕਰਦਾ ਸੀ?
ਰੰਗ ਦਾ।
ਉਮਰ ਕਿੰਨੀ ਮੁੰਡੇ ਦੀ?
31ਵਾਂ ਸਾਲ ਲੱਗੇ ਦਾ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ, ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਘਰ ਆਇਆ, ਘਰੋਂ ਆ ਕੇ ਮੇਰੇ ਤੋਂ ਪੈਸੇ ਲਏ ਆ ਤੇ ਮੇਲਾ ਦੇਖਣ ਗਿਆ ਤੇ ਮੁੜ ਕੇ ਵਾਪਸ ਨਹੀਂ ਮਿਲਿਆ। ਘਰ ਆਏ।
ਮੇਲਾ ਕਿਹੜੇ ਪਿੰਡ ਗਿਆ ਵੇਖਣ?
ਆਪਣੇ ਲਹਿੜੀਆਂ।
ਉਸ ਤੋਂ ਬਾਅਦ ਕੀ ਗੱਲ ਹੋਈ?
ਕੋਈ ਨਹੀਂ, ਲੱਭਾ ਨਹੀਂ ਮੁੜ ਕੇ। ਅਸੀਂ ਰਾਤ ਦਾ ਦਰਵਾਜ਼ਾ ਖੁੱਲ੍ਹਾ ਰੱਖਿਆ, ਉਡੀਕਦੀ ਰਹੀ ਮੈਂ, ਨਹੀਂ ਆਇਆ। ਤੇ ਫਿਰ ਮੈਂ ਸਵੇਰੇ ਮੁੰਡੇ ਭੇਜਤੇ ਵੀ ਆਇਆ ਨਹੀਂ, ਗੱਲ ਕੀ ਆ, ਤੇ ਕਿਤੇ ਨਹੀਂ ਲੱਭਾ। ਫਿਰ ਦੂਏ ਦਿਨ ਫੇਰ ਭੇਜੇ, ਨਹੀਂ ਗੱਲ ਬਣੀ। ਫੇਰ ਮੈਂ ਗਈ ਪੁਲਿਸ ਚੌਂਕੀ ਤੇ ਉਹਨਾਂ ਵੀ ਨਹੀਂ ਮੇਰੀ ਕੋਈ ਸੁਣੀ। ਫੇਰ ਮੈਂ ਮੁਕੇਰੀਆਂ ਗਈ ਸਰਪੰਚ ਨੂੰ ਲਾ ਕੇ, ਤੇ ਬਸ ਉਦੋਂ ਦੇ ਅਸੀਂ ਲੱਭਣ ਡਏ ਆਂ, ਜਿੱਥੇ ਜਿੱਥੇ ਮਿਲੇ ਉੱਥੇ ਉੱਥੇ ਅਸੀਂ ਪਹੁੰਚੇ ਹਾਂ, ਕਿਤੇ ਨਹੀਂ ਮਿਲਿਆ।
ਤੇ ਕੰਮ ਕੀ ਕਰਦਾ ਸੀਗਾ?
ਰੰਗ ਦਾ। ਅੱਛਾ। ਪਾਈ ਦੀ ਜੀਨ ਦੀ ਹੁਣ ਪੁਰਾਣੀ ਜਿਹੀ ਪੈਂਟ ਪਾਈ ਦੀ, ਚਿੱਟੀ ਬਨੈਣ ਪਾ ਕੇ ਗਿਆ।
ਜੇ ਇਸ ਤੋਂ ਪਹਿਲਾਂ ਗੱਲ ਕਰੀਏ, ਕਦੇ ਅੱਗੇ ਵੀ ਘਰੋਂ ਗਿਆ ਏਦਾਂ?
ਨਹੀਂ, ਨਹੀਂ। ਅੱਗੇ ਜਾਂਦਾ ਸੀ, ਸ਼ਾਮ ਨੂੰ ਆ ਜਾਂਦਾ ਸੀ, ਕੰਮ ਤੇ ਜਾਂਦਾ ਸੀ ਨਾ, ਸ਼ਾਮਾਂ ਨੂੰ ਉਹਨੇ ਭਾਵੇਂ 10 ਵੱਜ ਜਾਣ, 11 ਵੱਜ ਜਾਣ, ਪਹੁੰਚਣਾ ਹੀ ਪਹੁੰਚਣਾ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਕੋਲ?
ਸਾਡਾ ਮੁੰਡਾ ਲੱਭ ਜੇ ਸਾਨੂੰ। ਅਸੀਂ ਤੇ ਲੱਭ ਲੱਭ ਕੇ ਸ਼ੁਦਾਈ ਹੋ ਗਏ, ਸਾਰਾ ਪਿੰਡ ਗਿਆ ਨਾਲ ਲੱਭਣ, ਜਿੱਥੇ ਜਿੱਥੇ ਦੱਸ ਪਏ ਉੱਥੇ ਉੱਥੇ ਅਸੀਂ ਗਏ ਹਾਂ।
ਕਿਸੇ ਤੇ ਕੋਈ ਸ਼ੱਕ ਹੈ ਤੁਹਾਨੂੰ?
ਨਾ, ਸਾਡੀ ਕਿਸੇ ਨਾਲ ਲਾਗਤਬਾਜ਼ੀ ਨਹੀਂ।
ਥਾਣੇ ਦਰਖਾਸਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ?
ਅਸੀਂ ਦਿੱਤੀ ਆ ਆਪਣੇ ਮੰਗਲਵਾਰ।
ਠੀਕ ਹੈ ਜੀ। ਕੀ ਤੁਹਾਨੂੰ ਥਾਣੇ ਵਾਲਿਆਂ ਨੇ ਕੋਈ ਭਰੋਸਾ ਦਵਾਇਆ ਉੱਥੇ ਪ੍ਰਸ਼ਾਸਨ ਨੇ?
ਨਾ, ਜਿੱਦਾਂ ਹੀ ਸਰਪੰਚ ਨੇ ਕਿਹਾ, ਜਿੱਦਾਂ ਸਾਨੂੰ ਪੁੱਛਿਆ ਕਿੱਦਾਂ ਕਿੱਦਾਂ, ਜਿੱਦਾਂ ਹੀ ਤੁਹਾਡੇ ਨਾਲ ਹੁਣ ਗੱਲ ਕੀਤੀ ਹੈ ਨਾ, ਐਦਾਂ ਹੀ ਕੀਤੀ ਵੀ ਘਰੋਂ ਮੇਲੇ ਤੇ ਗਿਆ। ਉਹਨਾਂ ਨੇ ਪੁੱਛਿਆ ਵੀ ਕੀ ਕਿੱਦਾਂ ਵੀ ਲੜਿਆ ਸੀ? ਆਖਿਆ ਨਹੀਂ, ਕੋਈ ਲੜਾਈ ਝਗੜਾ ਨਹੀਂ, ਕਹਿੰਦੇ ਕਿਸੇ ਨਾਲ ਨਹੀਂ, ਕੁਛ ਨਹੀਂ। ਤੇ ਘਰੋਂ ਕੰਮ ਤੇ ਗਿਆ, ਤੇ ਕੰਮ ਤੋਂ ਮੈਂ ਆਖਿਆ ਘਰ ਹੈ, ਘਰੋਂ ਫੇਰ ਮੇਰੇ ਕੋਲ ਮੇਲੇ ਜੋਗੇ ਪੈਸੇ ਲੈ ਕੇ ਗਿਆ, ਤੇ ਫੇਰ ਮੁੜ ਕੇ ਰਾਤ ਆਇਆ ਨਹੀਂ। ਮੈਂ ਰੋਟੀ ਬਣਾ ਕੇ ਉਡੀਕਦੀ ਰਹੀ, ਉਡੀਕਦੀ, ਨਹੀਂ ਆਇਆ। ਦੂਏ ਦਿਨ ਫੇਰ ਨਹੀਂ ਆਇਆ, ਮੁੰਡੇ ਫੇਰ ਲੱਭਣ ਚੱਲ ਗਏ, ਤੀਏ ਦਿਨ ਫੇਰ ਲੱਭਣ ਲੱਗ ਪਿਆ ਅਸੀਂ। ਫੇਰ ਆ ਗਈ ਧਾਮੀਆਂ ਛਿੰਝ, ਅਸੀਂ ਉੱਥੇ ਹੀ ਪਤਾ ਕੀਤਾ। ਉਹਦੇ ਤੋਂ ਬਾਅਦ ਆ ਗਈ ਮਸਾਹਪੁਰ ਛਿੰਝ, ਉੱਥੇ ਵੀ ਪਤਾ ਕੀਤਾ, ਨਹੀਂ ਲੱਭਿਆ। ਅਸੀਂ ਕਿਹਾ ਸ਼ਾਇਦ ਕਿਤੇ ਮੇਲਿਆਂ 'ਚ ਨਾ ਹੋਵੇ। ਫੇਰ ਆ ਗਈ ਪੁਰਾਣੇ ਭੰਗਾਲੇ, ਉੱਥੇ ਵੀ ਨਹੀਂ ਲੱਭਿਆ।
ਜਦੋਂ ਦੀ ਤੁਸੀਂ ਥਾਣੇ ਦਰਖਾਸਤ ਦੇ ਕੇ ਆਏ ਆ, ਤੁਹਾਡੇ ਤੋਂ ਕੋਈ ਪੁੱਛਗਿੱਛ ਕੀਤੀ ਉਸ ਤੋਂ ਬਾਅਦ ਪਿੰਡ ਵਾਲੇ,
ਕੁਛ ਨਹੀਂ।
ਨਹੀਂ ਜੀ, ਕੁਛ ਨਹੀਂ ਕਿਹਾ।
ਕੁਛ ਨਹੀਂ।